ਦੁਨੀਆ ਦੇ ਵਿੱਚ ਹਰ ਇੱਕ ਸਾਥ ਛੱਡ ਜਾਵੇ, ਧੰਨ ਬਾਬਾ ਜੇਠਾ ਜੀ, ਉਹਨਾਂ ਦਾ ਜੀਵਨ ਪੜ੍ਹ ਕੇ ਵੇਖੀਏ, ਬਚਪਨ ਵਿੱਚ ਮਾਂ-ਬਾਪ ਛੱਡ ਗਏ, ਭੈਣ ਭਾਈ ਸੱਜਣ ਮਿੱਤਰ ਜੋ ਵੀ ਸੀ ਸਭ ਕਿਨਾਰਾ ਕਰ ਗਏ, ਕੋਈ ਇੱਕ ਫੁਲਕਾ ਪ੍ਰਸ਼ਾਦਾ ਦੇਣ ਨੂੰ ਤਿਆਰ ਨਹੀਂ ਸੀ, ਘੁੰਗਣੀਆਂ ਵੇਚ ਕੇ ਘਰ ਦਾ ਗੁਜ਼ਾਰਾ ਕਰਦੇ ਸਨ। ਪਰ ਅੱਜ ਜਿੱਦਣ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਇੱਕ ਘੁੰਗਣੀਆਂ ਵੇਚਣ ਵਾਲੇ ਬਾਬੇ ਜੇਠੇ ਨੂੰ ਆਪਣੀ ਧੀ ਦਾ ਰਿਸ਼ਤਾ ਕਰ ਦਿੱਤਾ ਤੇ ਲੋਕੀ ਦੰਗ ਰਹਿ ਗਏ। ਗੁਰੂ ਨਾਨਕ ਦਾ ਘਰ ਇੰਨਾ ਉੱਚਾ ਤੇ ਸਤਿਗੁਰ ਦਾ ਦਰ ਇੰਨਾ ਵੱਡਾ ਏ ਕਿ ਉਹ ਅਸਲ ਵਿੱਚ ਜਿਹੜੇ ਭਟਕਦੇ ਨੇ ਜੇਠੇ ਵਰਗੇ, ਉਹਨਾਂ ਨੂੰ ਗਲ ਲਾ ਕੇ ਧੰਨ ਗੁਰੂ ਰਾਮਦਾਸ ਬਣਾ ਦਿੰਦਾ। ਇਹ ਗੁਰੂ ਨਾਨਕ ਦੇ ਘਰ ਦੀ ਵਡਿਆਈ ਸੀ ਸਤਿਗੁਰ ਦੀ। ਜਦੋਂ ਸਾਰੀ ਦੁਨੀਆ ਸਾਥ ਛੱਡ ਗਈ, ਗੁਰੂ ਨੇ ਉਦੋਂ ਵੀ ਸਾਥ ਨਹੀਂ ਛੱਡਿਆ, ਸਤਿਗੁਰ ਉਦੋਂ ਵੀ ਨਾਲ ਸੀ। ਮਾਂ ਬਾਪ ਨਹੀਂ ਸਨ, ਕੋਈ ਸਗੇ ਸੰਬੰਧੀ ਨਹੀਂ ਸਨ, ਕੋਈ ਵੀ ਨਹੀਂ ਸੀ, ਪਰ ਸਤਿਗੁਰ ਤਾਂ ਉਦੋਂ ਵੀ ਨਾਲ ਸੀ। ਇਹ ਬੜਾ ਵੱਡਾ ਸੁਨੇਹਾ ਸੀ ਮਨੁੱਖਤਾ ਨੂੰ ਕਿ ਭਲਿਆ ਦੁਨੀਆ ਵਿੱਚ ਕੋਈ ਵੀ ਨਾ ਰਿਹਾ ਤੇ ਕਿਤੇ ਗਲਤ ਪਾਸੇ ਪੈਰ ਨਾ ਪੁੱਟ ਲਈ, ਵੀ ਨਸ਼ਿਆਂ ਦਾ ਸਹਾਰਾ ਲੈ ਕੇ ਜ਼ਿੰਦਗੀ ਬਰਬਾਦ ਕਰ ਲਈ, ਵੀ ਮੇਰਾ ਤੇ ਕੋਈ ਹੈ ਹੀ ਨਹੀਂ ਜੀ। ਮਹਾਰਾਜ ਆਖਦੇ ਨੇ ਜਿਹਦਾ ਸਤਿਗੁਰ ਹੈ ਨਾ, ਉਹਨੂੰ ਫਿਰ ਦੂਜਿਆਂ ਦੇ ਸਹਾਰਿਆਂ ਦੀ ਲੋੜ ਨਹੀਂ ਪੈਂਦੀ।